ਸਾਧੂ
ਬੰਦੀ ਛੋੜ ਮਹਾਰਾਜ ਈਸ਼ਰ ਦਾਸ ਜੀ ਕੀ Sat Sahib.
ਹੁਕਮ
ਮਹਾਰਾਜ ਜੀ ਕਾ Sat Sahib.
ਬੋਲੋ ਸਾਧੂ
ਬੰਦੀ ਛੋੜ ਮਹਾਰਾਜ ਈਸ਼ਰ ਦਾਸ ਜੀ ਕੀ Sat Sahib.
ਹੁਕਮ
ਮਹਾਰਾਜ ਜੀ ਕਾ Sat Sahib.
ਬੋਲੋ ਸਾਧੂ ਬੰਦੀ
ਛੋੜ ਮਹਾਰਾਜ ਈਸ਼ਰ ਦਾਸ ਜੀ ਕੀ Sat Sahib.
ਆਜੋ, ਟੱਕ ਲਾਉਣ ਚੱਲੀਏ।
ਆਜੋ।
ਬੋਲੋ ਸਾਧੂ
ਬੰਦੀ ਛੋੜ ਮਹਾਰਾਜ ਈਸ਼ਰ ਦਾਸ ਜੀ ਕੀ Sat Sahib. ਹੁਕਮ ਮਹਾਰਾਜ ਜੀ ਕਾ Sat Sahib.
ਬੋਲੋ ਸਾਧੂ
ਬੰਦੀ ਛੋੜ ਮਹਾਰਾਜ ਈਸ਼ਰ ਦਾਸ ਜੀ ਕੀ Sat Sahib. ਹੁਕਮ ਮਹਾਰਾਜ ਜੀ ਕਾ Sat Sahib.
ਬੋਲੋ ਸਾਧੂ
ਬੰਦੀ ਛੋੜ ਮਹਾਰਾਜ ਈਸ਼ਰ ਦਾਸ ਜੀ ਕੀ Sat Sahib. ਹੁਕਮ ਮਹਾਰਾਜ ਜੀ ਕਾ Sat Sahib. ਸਾਧੂ ਬੰਦੀ ਛੋੜ ਮਹਾਰਾਜ ਈਸ਼ਰ ਦਾਸ ਜੀ ਕੀ Sat Sahib. ਹੁਕਮ ਮਹਾਰਾਜ ਜੀ ਕਾ Sat Sahib.
ਬੋਲੋ ਸਾਧੂ
ਬੰਦੀ ਛੋੜ ਮਹਾਰਾਜ ਈਸ਼ਰ ਦਾਸ ਜੀ ਕੀ Sat Sahib. ਹੁਕਮ ਮਹਾਰਾਜ ਜੀ ਕਾ Sat Sahib.
ਬੋਲੋ ਸਾਧੂ
ਬੰਦੀ ਛੋੜ ਮਹਾਰਾਜ ਈਸ਼ਰ ਦਾਸ ਜੀ ਕੀ Sat Sahib. ਹੁਕਮ ਮਹਾਰਾਜ ਜੀ ਕਾ Sat Sahib.
ਹੁਕਮ ਮਹਾਰਾਜ ਜੀ
ਦਾ Sat Sahib.
ਕਿੱਥੇ ਲਾਉਣਾ?
ਜਿੱਥੇ ਤੁਸੀਂ ਕਰਦੇ ਹੋ ਜੀ ਉੱਥੇ।
ਉਹ ਪਤਾ ਨਹੀਂ ਯਾਰ, ਕਿੱਥੇ ਤੁਹਾਨੂੰ ਮਸ਼ੀਨ ਚੱਲਣੀ ਤੁਹਾਡੀ।
ਮਸ਼ੀਨ ਸਾਡੀ ਇੱਥੇ ਲੱਗਦੀ ਆ, ਸਾਡੀ ਇਸ ਲੋਕੇਸ਼ਨ 'ਚ ਹੈ ਨਹੀਂ।
ਕਿੱਥੇ?
ਐਸ ਦੇ ਇੱਥੇ।
ਹੈਂ? ਇੱਥੇ ਲੱਗਦੀ ਹੈ?
ਲੱਗ ਜਿੱਥੇ ਮਸ਼ੀਨ ਐਸ ਏਰੀਏ ਸਾਰੇ 'ਚ ਹੀ ਲੱਗਦੀ, ਕੋਈ ਗੱਲ ਨਹੀਂ। ਸਾਨੂੰ ਇਹ ਥੋੜੇ ਉਧਰ ਬੋਰਾਂ ਨਾਲ ਹੱਥ ਮਾਰੀ ਕਰਦੇ।
ਅਟਲ ਹੋ, ਅਮਰ ਹੋ, ਸਨਾਤਨ ਹੋ, ਗੈਬੀ ਹੋ, ਅਬਿਨਾਸੀ ਹੋ, ਨਿਰਵਿਕਾਰ ਹੋ, ਸੁਖ ਸਾਗਰ ਹੋ, ਮਿਹਰਬਾਨ ਕੇ ਸਤ ਧਾਮ ਕੋ, ਸਭ ਸੰਤਾਂ ਕੀ ਟੇਕ ਭਗਵਾਨ ਕੋ, ਨਾਮ ਤੁਮਾਰੇ ਕੋ। ਬੋਲੋ ਸਾਧੂ ਸਤਿ ਸਾਈ। ਬੋਲੋ ਸਾਧੂ ਬੰਦੀ ਛੋੜ ਮਹਾਰਾਜ ਈਸ਼ਰ ਦਾਸ ਜੀ ਕੀ ਸਤਿ ਸਾਈ। ਹੁਕਮ ਮਹਾਰਾਜ ਜੀ ਕਾ ਸਤਿ ਸਾਈ।
ਬੋਲੋ ਸਾਧੂ
ਬੰਦੀ ਛੋੜ ਮਹਾਰਾਜ ਈਸ਼ਰ ਦਾਸ ਜੀ ਕੀ ਸਤਿ ਸਾਈ।
ਹੁਕਮ
ਮਹਾਰਾਜ ਜੀ ਕਾ ਸਤਿ ਸਾਈ।
ਧੰਨ ਧੰਨ ਸਤਿਗੁਰੂ ਈਸ਼ਰ ਦਾਸ ਜੀ ਮਹਾਰਾਜ, ਆਪ ਜੀ ਦਰਬਾਰ ਵਿਖੇ ਟਿਊਬਵੈੱਲ ਦਾ ਬੋਰ ਹੋਣ ਲੱਗਾ ਹੈ, ਟੱਕ ਲਾਉਣ ਲੱਗੇ ਹਾਂ। ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਆਪਣੇ ਚਰਨਾਂ ਦਾ ਪਿਆਰ ਬਖਸ਼ਣਾ, ਕਾਰੀਗਰਾਂ ਤੇ ਸੰਗਤ ਤੇ ਮਿਹਰ ਭਰੇ ਹੱਥ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ। ਬੋਲੋ ਸਾਧੂ ਬੰਦੀ
ਛੋੜ ਮਹਾਰਾਜ ਈਸ਼ਰ ਦਾਸ ਜੀ ਕੀ ਸਤਿ ਸਾਈ। ਹੁਕਮ ਮਹਾਰਾਜ ਜੀ ਕਾ ਸਤਿ ਸਾਈ।
ਕਹੀ ਨਹੀਂ ਜਾਂਦੀ। ਬੋਲੋ ਸਾਧੂ ਬੰਦੀ
ਹੁਕਮ ਮਹਾਰਾਜ ਜੀ ਕਾ।
ਇੱਕ ਇੱਕ ਲਾਈ ਜੋ ਸਾਰੇ। ਲਾ ਦੇ।
ਬੋਲੋ ਸਾਧੂ ਬੰਦੀ ਛੋੜ ਮਹਾਰਾਜ ਈਸ਼ਰ ਦਾਸ ਜੀ ਕੀ ਸਤਿ ਸਾਈ। ਹੁਕਮ ਮਹਾਰਾਜ ਜੀ ਕਾ ਸਤਿ ਸਾਈ।
ਲਾਈ ਜਾਓ ਵਾਰੀ ਵਾਰੀ। ਬੋਲੋ ਸਾਧੋ ਬੰਦੀ ਛੋੜ
ਮਹਾਰਾਜ ਜੀ ਕੀ।
ਬੋਲੋ ਸਾਧੋ ਬੰਦੀ
ਛੋੜ ਮਹਾਰਾਜ
ਇਹਦੇ ਮਿੱਟੀ ਕਿੰਨੀ ਵਧੀਆ ਨਿਕਲਦੀ ਹੈ।
ਉੱਤੇ ਰੇਤਾ ਲੱਗਦਾ ਜੀ।
ਹੈਂ?
ਉੱਪਰ ਰੇਤਾ ਲੱਗਦਾ ਸਾਰੇ।
ਬੋਲੋ ਸਾਧੋ
ਬੰਦੀ ਛੋੜ ਮਹਾਰਾਜ ਈਸ਼ਰ ਦਾਸ ਜੀ ਕੀ ਸਤ ਸਾਹਿਬ। ਹੁਕਮ ਮਹਾਰਾਜ ਜੀ ਕਾ ਸਤ ਸਾਹਿਬ।
ਬੋਲੋ ਸਾਧੋ
ਬੰਦੀ ਛੋੜ ਮਹਾਰਾਜ ਈਸ਼ਰ ਦਾਸ ਜੀ ਕੀ ਸਤ ਸਾਹਿਬ। ਮਹਾਰਾਜ ਜੀ ਕਾ ਸਤ ਸਾਹਿਬ।
ਬੋਲੋ ਸਾਧੋ ਬੰਦੀ ਛੋੜ
ਮਹਾਰਾਜ ਈਸ਼ਰ ਦਾਸ ਜੀ ਕੀ ਸਤ ਸਾਹਿਬ।
ਹੁਕਮ
ਮਹਾਰਾਜ ਜੀ ਕਾ ਸਤ ਸਾਹਿਬ। ਬੋਲੋ ਸਾਧੋ ਬੰਦੀ ਛੋੜ ਮਹਾਰਾਜ ਈਸ਼ਰ ਦਾਸ ਜੀ ਕੀ ਸਤ ਸਾਹਿਬ।
ਹੁਕਮ
ਮਹਾਰਾਜ ਜੀ ਕਾ ਸਤ ਸਾਹਿਬ। ਬੰਦੀ ਛੋੜ ਮਹਾਰਾਜ ਈਸ਼ਰ ਦਾਸ ਜੀ ਕੀ ਸਤ ਸਾਹਿਬ। ਮਹਾਰਾਜ ਜੀ ਕਾ ਸਤ ਸਾਹਿਬ।
ਹੋਰ ਕੌਣ ਆ ਗਿਆ?
ਮਹਾਰਾਜ ਈਸ਼ਰ ਦਾਸ ਜੀ ਕੀ ਸਤ ਸਾਹਿਬ। ਹੁਕਮ ਮਹਾਰਾਜ ਜੀ ਕਾ ਸਤ ਸਾਹਿਬ। ਬੋਲੋ ਸਾਧੋ ਬੰਦੀ ਛੋੜ ਮਹਾਰਾਜ ਈਸ਼ਰ ਦਾਸ ਜੀ ਕੀ ਸਤ ਸਾਹਿਬ। ਹੁਕਮ ਮਹਾਰਾਜ ਜੀ ਕਾ ਸਤ ਸਾਹਿਬ। ਬੋਲੋ ਸਾਧੋ ਬੰਦੀ ਛੋੜ ਮਹਾਰਾਜ ਈਸ਼ਰ ਦਾਸ ਜੀ ਕੀ ਸਤ ਸਾਹਿਬ। ਹੁਕਮ ਮਹਾਰਾਜ ਜੀ ਕਾ ਸਤ ਸਾਹਿਬ।
ਬੋਲੋ ਸਾਧੋ
ਬੰਦੀ
ਹੋ ਗਿਆ? ਕੋਈ ਰਹਿ ਤਾਂ ਨਹੀਂ ਗਿਆ? ਨਿਰਬਾਣ ਨਿਤੋ
ਪ੍ਰਕਾਸ਼ ਹੋ, ਪੂਰਨ ਹੋ, ਅਖੰਡ ਹੋ, ਅਜਰ ਹੋ, ਅਮਰ ਹੋ,
ਸਨਾਤਨ ਹੋ,
ਗੈਬੀ ਹੋ, ਅਬਿਨਾਸ਼ੀ ਹੋ, ਨਿਰਵਿਕਾਰ ਹੋ, ਸੁਖ ਸਾਗਰ ਹੋ, ਮਿਹਰਬਾਨ ਕੇ ਸਤ ਧਾਮ ਕੋ, ਸਭ ਸੰਤਾਂ ਕੇ ਦੇਖ ਭਗਵਾਨ ਕੋ, ਨਾਮ ਤੁਹਾਰੇ ਕੋ।
ਬੋਲੋ।
ਸਾਧੂ ਸਤਿ ਸਾਹਿਬ।
ਬੋਲੋ ਸਾਧੂ।
ਸਾਧੂ ਬੰਦੀ ਛੋੜ ਮਹਾਰਾਜ ਈਸ਼ਰ ਦਾਸ ਜੀ ਕੀ ਸਤਿ ਸਾਹਿਬ।
ਹੁਕਮ
ਮਹਾਰਾਜ ਜੀ ਕਾ ਸਤਿ ਸਾਹਿਬ।
ਲੈ ਬਦਾਮ ਵੀ ਤਾਂ ਥੋੜੇ ਜਿਹੇ। ਬੋਲੋ ਸਾਧੂ
ਬੰਦੀ ਛੋੜ ਮਹਾਰਾਜ।
ਬਤਾਓ।
ਇੱਥੇ ਸਾਈਡ ਨੂੰ ਕਰ।
ਧੁੱਪ ਲਾ ਦਿਓ ਇੱਥੇ।